ਮੈਂ ਤੈਨੂੰ ਫੇਰ ਮਿਲਾਂਗੀ। ਨੀਲਾ ਗੂੜ੍ਹਾ ਅਸਮਾਨ ਤੇ ਉਸ ਵਿੱਚ ਅਣਗਿਣਤ ਟਿਮਟਿਮਾਉਂਦੇ ਹੋਏ ਸਿਤਾਰੇ। ਵਿਹੜੇ ਵਿੱਚ ਮੰਜੇ ਉੱਤੇ ਪਈ ਦਾਦੀ-ਪੋਤੀ ਅਸਮਾਨ ਵੱਲ ਰੀਝ ਲਾਈ ਤੱਕੀ ਜਾਂਦੀਆਂ। ਹਵਾ ਚੱਲਦੀ ਤਾਂ ਤਾਰੇ ਹੋਰ ਟਿਮਟਿਮਾਉਂਦੇ ਜਾਪਦੇ। ਭੋਲੀ-ਭਾਲੀ ਦਸ ਕੁ ਸਾਲ ਦੀ ਗ਼ਜ਼ਲ, ਜੋ ਕੁਝ ਦੇਰ ਪਹਿਲੋਂ ਆਪਣੇ ਪਿਓ ਕੋਲੋਂ ਕੁੱਟ ਪੈਣ ਕਾਰਨ ਰੋ ਰਹੀ ਸੀ, ਹੁਣ ਕੁਝ ਠੰਭਰ ਗਈ ਸੀ। ਦਾਦੀ ਨੇ ਕਲੇਵੇ ਵਿੱਚ ਪਾ ਲਾਡ ਜੋ ਲਡਾਇਆ ਸੀ ਤੇ ਨਾਲ ਹੀ ਬੜੀ ਵਧੀਆ ਕਹਾਣੀ ਵੀ ਸੁਣਾਈ ਸੀ। ਦਾਦੀ ਨੇ ਮੱਥਾ ਚੁੰਮਦੀ ਨੇ ਕਿਹਾ, "ਕੁੜੀ ਆਫ਼ਤ ਦੀ ਪੁੜੀ, ਹੁਣ ਹੋ ਗਈ ਚੁੱਪ ਤੂੰ?" ਗ਼ਜ਼ਲ ਨੇ ਦਾਦੀ ਨੂੰ ਹੋਰ ਘੁੱਟ ਕੇ ਫੜ ਲਿਆ। "ਦਾਦੀ ਮਾਂ, ਪਾਪਾ ਕਹਿੰਦੇ ਕਿ ਉਹ ਜਰਮਨੀ ਜਾਣ ਤੋਂ ਪਹਿਲਾਂ ਮੈਨੂੰ ਮਾਮਾ ਜੀ ਕੋਲ ਭੇਜ ਦੇਣਗੇ ਤੇ ਫਿਰ ਮੈਂ ਉੱਥੇ ਹੀ ਪੜ੍ਹਾਂਗੀ।" ਕਹਿੰਦੀ ਗ਼ਜ਼ਲ ਫਿਰ ਬੁਸਕ ਪਈ। "ਪਰ ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕਿਤੇ ਨਹੀਂ ਜਾਣਾ। ਮੈਂ ਆਪ ਥੋੜ੍ਹੀ ਦੱਸਦੀ ਹਾਂ ਘਰ ਦੀ ਗੱਲ ਬਾਹਰ ਲੋਕਾਂ ਨੂੰ। ਆਪਣੇ ਗੁਆਂਢ ਵਾਲੀ ਆਂਟੀ ਹੀ ਮੈਨੂੰ ਖਾਣ ਨੂੰ ਚੀਜ਼ਾਂ ਦਿੰਦੇ ਨੇ ਤੇ ਫਿਰ ਜਦੋਂ ਸਾਰੇ ਘਰ ਬਾਰੇ ਪੁੱਛਦੇ ਨੇ ਤਾਂ ਮੈਂ ਦੱਸ ਦਿੰਦੀ ਹਾਂ। ਤੁਸੀਂ ਆਪ ਹੀ ਤਾਂ ਕਹਿੰਦੇ ਹੋ ਝੂਠ ਨਹੀਂ ਬੋਲੀਦਾ, ਫਿਰ ਦੱਸੋ ਮੈਂ ਕੀ ਕਰਾਂ?" ਬੜਾ ਭੋਲਾ ਜਿਹਾ ਚਿਹਰਾ ਬਣਾ ਜਦੋਂ ਗ਼ਜ਼ਲ ਨੇ ਕਿਹਾ ਤਾਂ ਦਾਦੀ ਮਾਂ ਨੇ ਸਦਕੇ ਕਹਿ ਉਸ ਨੂੰ ਹਿੱਕ ਨਾਲ ਲਗਾ ਲਿਆ। "ਮੇਰਾ ਪੁੱਤ ਹੈ ਹੀ ਭੋਲਾ, ਉਸ ਨੂੰ ਦੁਨੀਆਂਦਾਰੀ ਕੌਣ ਸਿਖਾਵੇ।" "ਦਾਦੀ, ਕੋਈ ਹੋਰ ਬਾਤ ਸੁਣਾਵੋ।" "ਕਿਹੜੀ ਬਾਤ ਸੁਣਾਵਾਂ, ਹੁਣੇ ਤਾਂ ਸੁਣਾਈ।" "ਚੰਗਾ ਫਿਰ ਇਹ ਦੱਸੋ, ਜੇਕਰ ਕੱਲ੍ਹ ਨੂੰ ਮਾਮਾ ਜੀ ਮੈਨੂੰ ਲੈਣ ਆ ਗਏ ਤਾਂ ਤੁਸੀਂ ਮੈਨੂੰ ਰੋਕ ਲਵੋਗੇ ਨਾ?" "ਨਹੀਂ ਲੈਣ ਆਉਂਦੇ ਤੇਰੇ ਮਾਮਾ, ਮੈਂ ਆਪੇ ਗੱਲ ਕਰ ਲੈਣੀ ਤੇਰੇ ਪਿਓ ਨਾਲ। ਮੂੰਹ ਮੱਥੇ ਕੁੜੀ ਲੱਗਦੀ ਕਿਸੇ ਦੇ ਘਰ ਭੇਜਣੀ ਕਿੱਥੇ ਦੀ ਸਮਝਦਾਰੀ ਐ? ਜਵਾਕੜੀ ਹੈ ਵੀ ਜਮਾਂ ਭੋਲੀ। ਆਪ ਚੱਲਾ ਪਰਦੇਸ ਤੇ ਮੇਰੇ ਬੱਚੇ ਵੀ ਨਾਨਕੇ ਭੇਜਣ ਨੂੰ ਫਿਰਦਾ। ਕੋਈ ਨਾ, ਖ਼ਬਰ ਲੈਂਦੀ ਆਂ ਮੈਂ ਇਸਦੀ ਸਵੇਰੇ।" ਅਸਲ ਵਿੱਚ ਸਰਪੰਚੀ ਹਾਰ ਚੁੱਕਾ ਨਿਰੰਜਨ ਹੁਣ ਪਿੰਡ ਵਿੱਚ ਰਹਿਣਾ ਨਹੀਂ ਸੀ ਚਾਹੁੰਦਾ। ਉਸ ਨੇ ਮਨ ਬਣਾ ਲਿਆ ਸੀ ਕਿ ਉਹ ਆਪਣੇ ਵੱਡੇ ਭਰਾ ਕੋਲ ਜਰਮਨੀ ਚਲਾ ਜਾਏਗਾ। ਕੁਝ ਸਾਲ ਘਰ ਵਿੱਚ ਭਾਵੇਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਹੁਣ ਉਸ ਦਾ ਮਨ ਨਹੀਂ ਸੀ ਟਿਕਦਾ। ਗ਼ਜ਼ਲ ਉਸ ਦੀ ਵੱਡੀ ਧੀ ਸੀ ਤੇ ਚਾਰ ਸਾਲ ਦਾ ਛੋਟਾ ਮੁੰਡਾ ਗੁਰਬਾਜ਼ ਸੀ। ਗ਼ਜ਼ਲ ਸੁਭਾਅ ਦੀ ਭੋਲੀ ਸੀ ਤੇ ਰੱਜ ਕੇ ਮੂੰਹ ਮੱਥੇ ਲੱਗਦੀ ਸੀ। ਭੋਲੀ ਹੋਣ ਕਾਰਨ ਆਸ-ਪਾਸ ਦੇ ਸ਼ਰੀਕ ਤੇ ਗੁਆਂਢੀ ਉਸ ਤੋਂ ਘਰ ਦੀਆਂ ਗੱਲਾਂ ਪੁੱਛ ਲੈਂਦੇ, ਜਿਸ ਕਾਰਨ ਹੁਣ ਨਿਰੰਜਨ ਨੇ ਉਸ ਨੂੰ ਮਾਮੇ ਕੋਲ ਭੇਜਣ ਦਾ ਫ਼ੈਸਲਾ ਕਰ ਲਿਆ ਸੀ। ਦਾਦੀ ਹੁਣ ਗ਼ਜ਼ਲ ਦੀ ਆਖ਼ਰੀ ਉਮੀਦ ਸੀ, ਕਿਉਂਕਿ ਮਾਂ ਦੀ ਤਾਂ ਪਾਪਾ ਅੱਗੇ ਚੱਲਣੀ ਨਹੀਂ, ਇਹ ਉਸ ਨੂੰ ਪਤਾ ਹੀ ਸੀ। ਕਿਸੇ ਤਰ੍ਹਾਂ ਰਾਤ ਬੀਤੀ। ਸਵੇਰੇ ਗ਼ਜ਼ਲ ਨੂੰ ਉਠਾ ਕੇ ਮਾਂ ਨੇ ਸਕੂਲ ਲਈ ਤਿਆਰ ਕੀਤਾ। ਉਸ ਦੀ ਪਸੰਦ ਦੇ ਚੀਨੀ ਦੇ ਪਰਾਂਠੇ ਉਸ ਨੂੰ ਦਹੀਂ ਨਾਲ ਖਵਾਏ।
ਰਾਤ ਦੀ ਗੱਲ ਹੁਣ ਉਸਦੇ ਦਿਮਾਗ਼ ਵਿੱਚੋਂ ਨਿਕਲ ਗਈ ਸੀ। ਉਹ ਖੁਸ਼ੀ-ਖੁਸ਼ੀ ਤਿਆਰ ਹੋ ਕੇ ਸਕੂਲ ਚਲੀ ਗਈ। ਬਾਲੜੇ ਮਨ ਨੂੰ ਹੁਣ ਕੋਈ ਚਿੰਤਾ ਨਹੀਂ ਸੀ। ਉਹ ਤਿਆਰ ਹੋ ਕੇ ਸਕੂਲ ਚਲੀ ਗਈ। ਸਕੂਲ ਸਾਰਾ ਦਿਨ ਰੋਜ਼ ਵਾਂਗ ਹੀ ਚੰਗਾ ਨਿਕਲਿਆ। ਛੁੱਟੀ ਹੋਈ ਤੇ ਘਰ ਪਹੁੰਚੀ। ਗੇਟ ਦੇ ਅੰਦਰ ਵੜਦਿਆਂ ਹੀ ਉਸਦਾ ਸਾਹ ਉੱਪਰ ਦਾ ਉੱਪਰ ਤੇ ਹੇਠਾਂ ਦਾ ਹੇਠਾਂ ਰਹਿ ਗਿਆ। ਘਰ ਦੇ ਅੰਦਰ ਮਾਮਾ ਜੀ ਦੀ ਗੱਡੀ ਲੱਗੀ ਸੀ। ਮੋਢਿਆਂ 'ਤੇ ਪਿਆ ਬਸਤਾ ਇੱਕਦਮ ਹਿਮਾਲਿਆ ਵਾਂਗ ਹੋ ਗਿਆ ਤੇ ਸਾਹ ਸੁੱਕ-ਮੁੱਕ ਗਏ ਹੋਣ। ਭੱਜ ਕੇ ਦਾਦੀ ਵੱਲ ਗਈ ਤਾਂ ਦਾਦੀ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। ਮਾਂ ਵੱਲ ਗਈ ਤਾਂ ਮਾਂ ਨੇ ਲਾਡ ਲਡਾਉਂਦੀ ਨੇ ਕਿਹਾ, "ਮਾਮੇ ਘਰ ਬਹੁਤ ਚੰਗਾ-ਚੰਗਾ ਖਾਣ ਨੂੰ ਮਿਲਣਾ, ਸੋਹਣਾ ਪਾਉਣ ਨੂੰ ਮਿਲਣਾ ਤੇ ਤੇਰੇ ਮਾਮਾ ਜੀ ਕਹਿ ਰਹੇ ਸੀ ਕਿ ਉਹ ਹਰ ਹਫ਼ਤੇ ਘੁਮਾਉਣ ਵੀ ਲੈ ਜਾਇਆ ਕਰਨਗੇ।" ਕਹਿੰਦੇ ਮਾਂ ਨੇ ਚੁੰਨੀ ਦੇ ਪੱਲੇ ਨਾਲ ਨਜ਼ਰ ਬਚਾਉਂਦੀ ਨੇ ਆਪਣੇ ਹੰਝੂ ਪੂੰਝ ਲਏ। ਗ਼ਜ਼ਲ ਨੇ ਪਿੱਛੋਂ ਦੀ ਮਾਂ ਨੂੰ ਜੱਫੀ ਵਿੱਚ ਲੈ ਲਿਆ। "ਰੋ ਨਾ ਮਾਂ, ਮੈਂ ਚਲੀ ਜਾਵਾਂਗੀ।" "ਪਰ ਮਾਂ, ਮੈਂ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ। ਮੈਂ ਉੱਥੇ ਕਿਸ ਦੇ ਨਾਲ ਸੌਂਊਂਗੀ? ਉੱਥੇ ਤਾਂ ਦਾਦੀ ਮਾਂ ਵੀ ਨਹੀਂ ਹੋਣਾ।" ਗ਼ਜ਼ਲ ਦੀਆਂ ਗੱਲਾਂ ਸੁਣ ਮਾਂ ਦਾ ਗਲਾ ਗੁੱਚੜ ਹੋ ਗਿਆ। "ਪੁੱਤ, ਹੁਣ ਤੂੰ ਵੱਡੀ ਹੋ ਗਈ ਹੈਂ ਤੇ ਵੱਡੇ ਬਹਾਦਰ ਹੁੰਦੇ ਨੇ।" ਮਾਂ ਨੇ ਗੱਲਾਂ ਨਾਲ ਪੁਚਕਾਰ ਕੇ ਗ਼ਜ਼ਲ ਨੂੰ ਤਿਆਰ ਕਰ ਲਿਆ ਤੇ ਭੋਲੀ ਗ਼ਜ਼ਲ ਮਾਂ ਦੀਆਂ ਸਾਰੀਆਂ ਗੱਲਾਂ 'ਤੇ ਯਕੀਨ ਕਰ ਰਹੀ ਸੀ, ਭਾਵੇਂ ਉਸਦਾ ਦਿਲ ਅੰਦਰ ਘਬਰਾਹਟ ਨਾਲ ਭਰਿਆ ਹੋਇਆ ਸੀ।